ਮਹਾਰਾਜ, ਕੱਲ ਪੱਚੀ ਟਿਊਬ ਸੈੱਟ ਲਵਾਤੇ ਬਰਾਂਜੋ ਦੀਆਂ।
ਬਹੁਤ ਵਧੀਆ।
ਸਾਰੇ ਪਾਰਕ ਚ ਚਾਰੋਂ।
ਨਹੀਂ ਨਹੀਂ।
ਨਹੀਂ ਹੈ ਠੀਕ ਹੈ, ਠੰਡ ਲੱਗਦੀ। ਨਹੀਂ।
ਮੈਂ ਰਜੇਸ਼ ਸਲੋਤਰਾ, ਪ੍ਰੈਜ਼ੀਡੈਂਟ, ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਤੋਂ ਬੋਲ ਰਿਹਾ ਵਾਂ। ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਸ਼ਹਿਰ ਵਾਸੀਆਂ ਨੂੰ ਇੱਕ ਫਿਸ਼ ਪਾਰਕ, ਜਿਹੜਾ ਸ਼ਹਿਰ ਦਾ ਸਭ ਤੋਂ ਪ੍ਰੈਸਟੀਜੀਅਸ ਪਾਰਕ ਹੈਗਾ ਵਾ, ਉੱਥੇ ਲਾਈਟ ਦੀ ਬੜੀ ਵੱਡੀ ਸਮੱਸਿਆ ਸੀਗੀ। ਪਿਛਲੇ ਦਿਨਾਂ 'ਚ ਪ੍ਰਸ਼ਾਸਨ ਵੱਲੋਂ ਕੁਝ ਲਾਈਟਾਂ ਲਵਾਈਆਂ ਗਈਆਂ ਸੀ, ਜਿਹੜੀਆਂ ਚੋਰੀ ਹੋ ਗਈਆਂ ਸੀ। ਉਸ ਤੋਂ ਬਾਅਦ ਜਿਹੜਾ ਇੱਥੇ ਲਾਈਟ ਦਾ ਕੋਈ ਵੀ ਪ੍ਰੋਪਰ ਪ੍ਰਬੰਧ ਨਹੀਂ ਸੀ ਹੋ ਪਾ ਰਿਹਾ, ਜਿਹਦੇ ਨਾਲ ਜਿਵੇਂ ਸਾਡੇ ਬਜ਼ੁਰਗ, ਭੈਣਾਂ, ਬੱਚੇ, ਭਰਾ, ਸ਼ਹਿਰ ਦਾ ਹਰ ਵਰਗ ਜਿਹੜਾ ਇੱਥੇ ਸੈਰ ਕਰਨ ਆਉਂਦਾ ਵਾ, ਬੱਚੇ ਖੇਡਣ ਵੀ ਆਉਂਦੇ ਆ, ਕਈ ਬਜ਼ੁਰਗ ਸਵੇਰੇ ਅਰਲੀ ਵੀ ਸੈਰ ਕਰਨ ਆਉਂਦੇ ਆ, ਸ਼ਾਮ ਨੂੰ ਵੀ ਲੇਟ ਆਵਰ ਦੁਕਾਨਦਾਰ ਭਰਾ ਵੀ ਆਉਂਦੇ ਆ। ਇੱਥੇ ਲਾਈਟ ਦੀ ਵਿਵਸਥਾ ਨਹੀਂ ਸੀ। ਹਨੇਰਾ ਹੋਣ ਕਰਕੇ ਲੋਕਾਂ ਨੂੰ ਬਹੁਤ ਦਿੱਕਤਾਂ ਮਹਿਸੂਸ ਹੋ ਰਹੀਆਂ ਸੀ ਔਰ ਅਨਸੇਫ ਵੀ ਮਹਿਸੂਸ ਹੋ ਰਿਹਾ ਸੀਗਾ। ਸਾਡੀ ਬ੍ਰਾਂਚ ਦੇ ਧਿਆਨ ਵਿੱਚ ਸਾਡੇ ਕੁਝ ਮੈਂਬਰਾਂ ਨੇ ਇਹ ਲਿਆਇਆ ਗਿਆ ਔਰ ਅਸੀਂ ਇੱਕ ਐਮਰਜੈਂਸੀ ਮੀਟਿੰਗ ਕਰਕੇ ਇਹ ਫੈਸਲਾ ਲਿਆ ਕਿ ਸਾਡੀ ਬ੍ਰਾਂਚ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਵੱਲੋਂ ਅਸੀਂ ਇੱਥੇ ਲਾਈਟਾਂ ਦਾ ਇੱਕ ਪ੍ਰੋਪਰ ਪ੍ਰਬੰਧ ਕਰਾਂਗੇ। ਉਹਦੇ ਸੰਦਰਭ ਦੇ ਵਿੱਚ ਕੱਲ੍ਹ ਸਾਡੇ ਮੈਂਬਰ ਸਾਹਿਬਾਨ ਇਲੈਕਟ੍ਰੀਸ਼ਨ ਲੈ ਕੇ ਔਰ ਨਾਲ ਜਿਹੜੀਆਂ ਪੱਚੀ ਟਿਊਬ ਸੈੱਟ ਜਿਹੜੀਆਂ ਸਾਡੀ ਬ੍ਰਾਂਚ ਵੱਲੋਂ ਪਰਚੇਸ ਕਰਕੇ ਫਿਸ਼ ਪਾਰਕ ਦੇ ਹਰ ਜਿਹੜੇ ਕਾਰਨਰ ਦੇ ਉੱਪਰ, ਹਰ ਖੰਭੇ ਦੇ ਉੱਪਰ ਲਾਈਟਾਂ ਲਵਾ ਦਿੱਤੀਆਂ ਗਈਆਂ ਔਰ ਕੱਲ੍ਹ ਦੀਆਂ ਇਹ ਜਗ ਵੀ ਗਈਆਂ। ਔਰ ਸਾਨੂੰ ਉਮੀਦ ਹੈ ਕਿ ਇਹ ਲਾਈਟਾਂ ਲੱਗਣ ਦੇ ਨਾਲ ਸ਼ਹਿਰ ਵਾਸੀਆਂ ਨੂੰ ਜਿਹੜੀਆਂ ਇੱਥੇ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਪਰੇਸ਼ਾਨੀ ਜਿਹੜੀ ਹੈ ਦੂਰ ਹੋ ਜਾਏਗੀ। ਔਰ ਲੋਕਾਂ ਨੇ ਵੀ ਜਿਹੜਾ ਵਾ ਸਾਰਿਆਂ ਨੇ ਸਾਨੂੰ ਇਹ ਸਹਿਯੋਗ ਦਿੱਤਾ, ਉਹਨਾਂ ਨੇ ਇਸ ਸਾਡੇ ਕੰਮ ਦੀ ਸਰਾਗਾ ਸਰਾਹਨਾ ਕੀਤੀ ਹੈਗੀ ਹੈ। ਔਰ ਅਸੀਂ ਇਹ ਵੀ ਇਹ ਆਸ਼ਵਾਸਨ ਦੇਣਾ ਚਾਹੁੰਦੇ ਹਾਂ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਮਿਲਾਂਗੇ, ਉਹਨਾਂ ਨੂੰ ਵੀ ਕਹਾਂਗੇ ਕਿ ਅਸੀਂ ਇਹ ਟਿਊਬ ਲਾਈਟਸ ਜਿਹੜੀਆਂ ਲਵਾਈਆਂ ਵਾ, ਉਹਦੀ ਰੱਖ ਰਖਾਅ, ਜੇ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ, ਜੇ ਕੋਈ ਖਰਾਬ ਹੁੰਦੀ ਹੈ, ਉਹਦੀ ਰਿਪਲੇਸਮੈਂਟ ਦੀ ਉਹਦੀ ਸਾਰੀ ਜ਼ਿੰਮੇਵਾਰੀ ਸਾਡੀ ਬ੍ਰਾਂਚ ਦੀ ਹੋਏਗੀ। ਔਰ ਲੋਕਾਂ ਨੂੰ ਅਸੀਂ ਇਹ ਯਕੀਨ ਦਿਵਾਉਂਦੇ ਹਾਂ, ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਹੋਰ ਵੀ ਕੋਈ
ਇਹਦੀ ਸਿਕਿਉਰਿਟੀ ਨਹੀਂ ਹੈ, ਪੋਲਾਂ ਤੋਂ ਅ, ਲਾ ਕੇ ਲੈ ਗਏ ਸੋਲਰ ਲਾਈਟਾਂ ਤੱਕ ਚੋਰ, ਤੇ ਲੱਗਦਾ ਕਿ ਇਹ ਸੁਰੱਖਿਅਤ ਨੇ? ਥੋੜਾ ਸਿਕਿਉਰਿਟੀ ਦਾ ਅਰੇਂਜਮੈਂਟ ਹੋਣਾ ਚਾਹੀਦਾ।
ਇਸ ਬਿਲਕੁਲ ਜੀ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ, ਉਹਦੇ ਨਾਲ ਨਾਲ ਅਸੀਂ ਕਮੇਟੀ ਨੂੰ ਵੀ ਜਾ ਕੇ ਮਿਲਾਂਗੇ ਕਿ ਇਹਨਾਂ ਨੂੰ ਜਿਹੜਾ ਲਾਈਟਾਂ ਦੀ ਪ੍ਰੋਪਰ ਜਿਹੜੀ ਸੁਰੱਖਿਆ ਕੀਤੀ ਜਾਏ। ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹ ਲਾਈਟਸ ਜਿਹੜੀਆਂ ਉੱਚੀਆਂ ਕਰਕੇ ਲਵਾਈਆਂ ਜਾਣ, ਤਾਂ ਕਿ ਜਿਹੜਾ ਨਾਰਮਲ ਬੰਦਾ, ਜਿਹੜਾ ਚੋਰ ਹੈਗਾ, ਬਹੁਤੀ ਉਹਨੂੰ ਤੋੜ ਭੰਨ ਨਾ ਕਰ ਸਕੇ। ਅਸੀਂ ਸ਼ਹਿਰ ਵਾਸੀਆਂ ਨੂੰ ਵੀ ਇਹੋ ਹੀ ਅਪੀਲ ਕਰਾਂਗੇ, ਜੇ ਕਿਸੇ ਕਿਸਮ ਨੂੰ ਕੋਈ ਇੱਥੇ ਲੱਭਦਾ ਵਾ, ਕੋਈ ਲਾਈਟਾਂ ਤੋੜ ਰਿਹਾ ਜਾਂ ਉਤਾਰ ਰਿਹਾ ਵਾ, ਉਸੇ ਟਾਈਮ ਸਾਨੂੰ ਦੱਸਿਆ ਜਾਵੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਜਾਵੇ।